Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਜੀ ਆਇਆਂ ਨੂੰ ਅੱਜ ਦੀ ਵੀਡੀਓ ਵਿੱਚ, ਨਾਲ ਹੀ ਤੇ ਸਤਵੀਰ ਸਿੰਘ ਵੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ ਜੀ।
ਹੋਰ ਬਾਬਾ ਜੀ ਕਿੱਦਾਂ?
ਚੜ੍ਹਦੀ ਕਲਾ ਐਨ ਨਜ਼ਾਰੇ ਪੂਰੇ।
ਹਾਂ, ਮੁੱਛ ਖੜੀ ਹੋਈ ਆ ਸਰਦਾਰ ਦੀ। ਵਿਆਹ 'ਚ ਬਿਜ਼ੀ ਆ, ਇੱਧਰ ਵੀ ਵਿਆਹ ਵਾਲਾ ਘਰ ਆ, ਤਿਆਰੀਆਂ ਚੱਲ ਰਹੀਆਂ ਪੂਰੀਆਂ। ਸਾਡੇ ਚਾਚਾ ਸ਼੍ਰੀ ਬਾਹਰੋਂ ਆਏ ਹੋਏ ਆ। ਇੱਧਰ ਲੈ ਵੀ ਸਾਡੀ ਚਾਚੀ ਜੀ ਤੇ ਚਾਚਾ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਵਧਾਈਆਂ ਬਹੁਤ ਬਹੁਤ। ਇੱਧਰ ਗੱਲ ਕਰੋ ਜੀ, ਇੱਧਰ ਗੱਲ ਕਰੋ। ਹਾਂਜੀ, ਇੱਧਰ ਸਾਡੇ ਛੋ- ਛੋਟੇ ਚਾਚਾ ਜੀ ਤੇ ਗੁੜੀਆ ਸਾਡੀ ਦਾ ਭੈਣ ਦਾ ਵਿਆਹ ਆ ਅਮਰਤ ਦਾ। ਸੋ ਸਾਰਾ ਕੁਝ ਵਧਾਈਆਂ ਸਾਰਿਆਂ ਨੂੰ। ਇੱਧਰ ਤਾਈ, ਕੁੜੀ ਦੀ ਤਾਈ, ਕੁੜੀ ਦੀ ਤਾਈ, ਐ ਤਾਈ ਦੇ ਸਮਾਈਲਿੰਗ ਆ ਰਹੀ ਪੂਰੀ। ਤੇ ਇਸ ਲਈ ਵਿਆਹਾਂ 'ਚ ਬਹੁਤ ਬਿਜ਼ੀ ਆ। ਇੱਧਰ ਆ ਵੀ ਦੁਬਈ ਤੋਂ ਸਪੈਸ਼ਲ ਸ਼ੀਰਨੀ ਖਾਣ ਆਇਆ ਆ। ਸੋ ਸਵੇਰੇ ਪਲੇਟ ਭਰ ਕੇ ਬਹਿ ਗਿਆ, ਦੇਖ ਲਓ ਇਹਦੇ ਹਾਲ ਦੇਖ ਲਓ। ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਅਸੀਂ ਕਹਿਣਾ ਚਾਹੁੰਦੇ ਸਾਰਿਆਂ ਨੂੰ ਵਧਾਈਆਂ।
ਵਧਾਈਆਂ। ਹਾਂਜੀ, ਤੇ ਹੁਣ ਆਪਾਂ ਤੁਹਾਨੂੰ ਦੂਜੇ ਪਾਸੇ ਵਿਆਹ ਆਪਾਂ ਦੋ ਆ, ਪੰਜਾਂ ਉਂਗਲਾਂ ਘੇਜ ਆਪਣੀਆਂ।
ਇਹਦੇ ਇਹਦੇ ਪਿੱਛੇ
ਪਿੱਛੇ ਬਣਾ ਦੇ।
ਅੱਛਾ, ਪਿੱਛੇ ਵੀ ਆ। ਲਓ ਜੀ, ਚਾਚਾ ਕਹਿੰਦੇ ਪਿੱਛੇ ਵੀ ਹਲਵਾਈ ਲੱਗੇ ਆ ਤੇ ਪਿੱਛੇ ਵੀ ਚੱਲਦੇ ਆ ਆਪਾਂ। ਤੇ ਵਿਆਹਾਂ 'ਚ ਬਿਜ਼ੀ ਹੋ ਗਏ ਆਪਾਂ। ਇੱਧਰ ਲੱਗੇ ਹੋ ਹਲਵਾਈ, ਚੌਲ ਬਣ ਗਏ ਆ ਪੀਲੇ ਪੀਲੇ ਜਰਦੇ ਵਾਲੇ। ਤੇ ਇੱਧਰ ਸਾਡੀਆਂ ਮਾਤਾਵਾਂ ਬਣਾ ਰਹੀਆਂ ਪਰੌਠੀਆਂ, ਚੱਲੂਗੀਆਂ ਆਂਟੀਆਂ ਨਾਲ ਪਰੌਠੀਆਂ ਵੀ ਅੱਜ। ਕਿਆ ਬਾਤ ਆ। ਇੱਧਰ ਠੂਠੀ ਕੱਟੀ ਜਾ ਰਹੀ ਆ। ਇੱਥੇ ਲੱਗੇ ਹੋਣਗੇ ਹਲਵਾਈ ਤੇ ਮੌਸਮ ਠੰਡਾ ਪੂਰਾ ਹੈ। ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਪਹਿਲਾਂ ਧੀਣਾ ਭਿੰਦੇ ਦਾ ਮਾਈਆਂ ਅੱਜ ਉੱਥੇ ਵੀ। ਤਾਂ ਆਹ ਸਾਡੀ ਕੁੜੀ ਹੈਗੀ ਵਿਆਹ ਵਾਲੀ। ਹੈਲੋ, ਸਤਿ ਸ਼੍ਰੀ ਅਕਾਲ। ਹੋਰ ਆਪਾਂ ਚੱਲੀਏ ਜੀ? ਚਲੋ ਜੀ। ਆ ਇੱਕ ਹੋਰ ਸਾਡੇ ਲਾਈਟਾਂ ਵਾਲਾ ਭਾਈ ਆ ਇੱਧਰ, ਲਾਈਟਾਂ ਵਾਲਾ ਭਾਈ। ਹਾਂਜੀ, ਇਹ ਲਾਈਟ ਲਵਾਉਣੀ ਹੋਵੇ ਕਿਸੇ ਨੇ ਵਿਆਹ ਸ਼ਾਦੀ ਤੇ ਤਾਂ ਇਹ ਇਹਨਾਂ ਡੀਲ ਕਰ ਸਕਦੇ ਆ। ਹਾਂਜੀ,
ਹੁਣ ਤਾਂ ਮੈਂ ਪੱਗ ਬੰਨਣ ਲੱਗਾ ਉਦਾਂ।
ਅੱਛਾ, ਹੁਣ ਮੁੰਡਾ ਪੱਗ ਬੰਨਣ ਲੱਗਾ ਆ, ਪਰ ਰਾਤ ਨੂੰ ਲਾਈਟਾਂ ਵਾਲਾ ਬਣ ਜਾਂਦਾ, ਇਹ ਚ ਭੂਤ ਆ ਜਾਂਦਾ ਆ। ਲਓ ਜੀ, ਆਪਾਂ ਚੱਲਦੇ, ਚੱਲ ਚੱਲੀਏ ਭਰਾਵਾ ਆਪਾਂ। ਇੱਧਰ ਡਿਊਟੀ ਲੱਗੀ ਆਂਟੀ ਉਹਨਾਂ ਦੀ ਚੌਲਾਂ ਤੇ। ਕਿਆ ਬਾਤ ਆ, ਐ ਬਦਾਮਾਂ ਵਾਲੇ ਚੌਲ। ਹਾਂਜੀ, ਕਿੱਦਾਂ ਜੀ? ਲੈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਮਾਈਏ ਤੇ ਆਈਆਂ ਸਾਡੀਆਂ ਬੀਬੀਆਂ, ਪਕੌੜੇ ਛਕ ਰਹੀਆਂ ਨਾਲ ਚਾਹ ਦੇ। ਹੈਂ ਚਾਚੀ? ਹਾਂ, ਏਦਾਂ ਹੀ ਆ ਫੇ। ਇੱਧਰ ਸਾਡੀ ਚਾਚਾ ਜੀ ਕਿੱਦਾਂ? ਸਤਿ ਸ਼੍ਰੀ ਅਕਾਲ, ਠੀਕ ਠਾਕ ਆ? ਇਹ ਸਾਡੇ ਭੂਆ ਜੀ। ਭੂਆ ਜੀ, ਕੀ ਹਾਲ ਚਾਲ ਆ? ਕਿੱਦਾਂ ਫੇ? ਵਿਆਹ ਖਾ ਰਹੇ ਭਤੀਜੀ ਦਾ ਹੈ? ਕਿਆ ਬਾਤ ਆ। ਇੱਧਰ ਸਾਰੇ ਸੱਜਣ ਮਿੱਤਰ ਪ੍ਰਾਹੁਣੇ ਆਏ ਹੋਏ ਆ, ਚਾਹ ਨਾਲ ਪਕੌੜੇ ਚੱਲ ਰਹੇ ਆ। ਇੱਧਰ ਸਾਡੇ ਬਲੈਤੀਆ ਸਾਹਿਬ ਵੀ ਆਏ ਆ। ਬਲੈਤੀਆ ਸਾਹਿਬ, ਕੀ ਹਾਲ ਚਾਲ ਆ? ਇਹ ਕੈਨੇਡੀਅਨ, ਸਾਡੇ ਕੈਨੇਡੀਅਨ ਜੀ ਆਏ ਆ ਹਨਾ, ਕੈਨੇਡਾ ਤੋਂ ਸਪੈਸ਼ਲ ਵਿਆਹ ਦੇਖਣ। ਹਾਂ ਪੁੱਤ, ਕਿੱਦਾਂ? ਸਤਿ ਸ਼੍ਰੀ ਅਕਾਲ। ਹੋਰ ਕਿੱਦਾਂ ਲੱਗ ਰਿਹਾ ਵਿਆਹ 'ਚ, ਕੀ ਫੀਲ ਕਰ ਰਹੇ ਹੋ?
ਬਹੁਤ ਵਧੀਆ, Full enjoy.
ਫੁੱਲ ਇੰਜੋਏ? ਠੀਕ ਹੈ, ਹਲੇ ਇੰਜੋਏ ਚੱਲਣਾ ਆਪਣਾ।
ਹਾਂ, ਹਾਲੇ ਸਟਾਰਟ ਆ।
ਆ ਹਾਂ, ਸਟਾਰਟ ਹਾਲੇ ਤਾਂ। ਹਾਂਜੀ, ਸਤਿ ਸ਼੍ਰੀ ਅਕਾਲ। ਇੱਧਰ ਹਾਂਜੀ ਹਾਂਜੀ, ਅਸੀਂ ਵੀ ਖਾਵਾਂਗੇ, ਮੈਂ ਬਾਅਦ ਚ ਖਾਊਂਗਾ, ਲੁੱਕ ਕੇ ਵੀਡੀਓ ਨਾ ਕੋਈ ਬਣਾਵੇ।
ਠੀਕ ਹੈ ਜੀ।
ਸਾਡੇ ਲਖਵੀਰ ਅੰਕਲ ਜੀ, ਸਤਿ ਸ਼੍ਰੀ ਅਕਾਲ। ਇਹ ਵੀ ਪਹੁੰਚ ਗਏ ਆ ਵਿਆਹ ਤੇ। ਸੋ ਇੱਧਰ ਚਾਚਾ ਜੀ ਕਿੱਦਾਂ? ਇਹ ਵੀ ਪਹੁੰਚ ਗਏ ਵਿਆਹ ਤੇ।
ਪਹੁੰਚ ਗਏ, ਵਿਆਹ ਦੇਖਣ ਆ ਗਏ ਆ।
ਇਹ ਸਾਰੇ ਦੁਬਈ ਵਾਲੇ ਵਿਆਹ ਦੇਖਣ ਆਏ ਆ ਸਪੈਸ਼ਲ। ਆ ਦੇਖ ਲਓ। ਲਓ ਜੀ, ਆਪਾਂ ਪਹੁੰਚ ਗਏ ਪਿੰਡ ਧੀਣਾ ਤੇ ਭਿੰਦੇ ਦੇ ਵਿਆਹ ਤੇ ਮਾਈਆਂ ਉਹਨੂੰ ਵੀ ਲੱਗਣਾ ਆ। ਤੇ ਤੁਹਾਨੂੰ ਦੋ ਦੋ ਵਿਆਹ ਦਿਖਾਉਣੇ ਇਕੱਠੇ ਹੀ, ਤੇ ਤੁਹਾਨੂੰ ਪਹਿਲਾ ਵੀ ਦਿਖਾਉਣੇ ਘਰ ਦਾ। ਐ ਲਓ ਜੀ,
ਲਾੜੇ ਹੋਣੀ ਬਾਹਰ ਹੀ ਖੜੇ ਆ ਸੱਜ ਧੱਜ ਕੇ।
ਲਾੜੇ ਹੁਣੀ ਆਪ ਜੀ ਐ ਆਖ ਰਿਹਾ ਸਾਰਿਆਂ ਨੂੰ। ਤੇ ਇੱਧਰ ਚੈੱਕ ਕਰੋ ਇਹਦਾ ਘਰ ਦੀ ਸਜਾਵਟ, ਉਹ ਕਿਆ ਬਾਤ ਆ। ਕਹਿੰਦੇ ਬਟਨਾ ਲੱਗਣਾ ਮੁੰਡੇ ਨੂੰ ਇੱਥੇ, ਸੋਨੇ ਦਾ ਬਣਵਾਇਆ ਆਪਾਂ ਚੌਂਕਾ, ਹਨਾ ਓਏ ਓਏ ਸ਼ਿੰਦਰੀ, ਸੋਨੇ ਦਾ ਚੌਂਕਾ। ਇਹ ਸਾਡਾ ਸੁਖਜਿੰਦਰ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਕਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸਾਡੇ ਅੰਕਲ ਜੀ ਬਾਹਰੋਂ ਆਏ ਹੋਏ ਆ ਵਿਆਹ ਤੇ ਸਪੈਸ਼ਲ। ਤੇ ਇੱਧਰ ਵਿਆਂਦੜ ਆਪਣਾ। ਹਾਂ ਬਈ ਵਿਆਂਦੜਾ, ਕਿੱਦਾਂ?
ਵਧੀਆ ਜੀ ਵਧੀਆ।
ਇਹ ਲਾੜਾ ਸਾਹਿਬ ਲਈ ਡੈਕੋਰੇਸ਼ਨ ਹੋ ਰਹੀ ਹਲੇ, ਇਹਦੇ ਵਿੱਚ ਲੱਗੂਗਾ ਮਾਈਆਂ। ਹਾਂ ਵੀ ਕਿੰਨਾ ਟਾਈਮ ਲੱਗਣਾ ਵੀਰ ਹਲੇ? ਹੋ ਗਿਆ?
ਬਿਠਾ ਕੇ ਚੁੱਪੀਆਂ ਲਵਾਉਣੀਆਂ ਇਹਨੂੰ ਇਹਦੇ।
ਹਾਂ, ਇਹ ਨਹਾਉਂਦਾ ਨੀ ਨਾ ਮਹੀਨਾ ਮਹੀਨਾ ਹੈ ਓਏ, ਇਹ ਚ ਨਹਾਉਣਾ। ਤੁਹਾਨੂੰ ਲੈ ਕੇ ਚੱਲਦੇ ਅੰਦਰ। ਭਾਂਜੇ ਕਿੱਦਾਂ? ਹੈਲੋ, ਕਿੱਦਾਂ, ਠੀਕ ਆ? ਸੁਸਤ ਕਾਹਤੋਂ ਆ? ਹੈਂ, ਸੁਸਤ ਕਾਹਤੋਂ ਆ? ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਜੀ? ਆਂਟੀ ਦੀ ਖਾਸ ਫਰਮਾਇਸ਼ ਤੇ ਕਹਿੰਦੇ ਬਲੌਗ 'ਚ ਮੈਨੂੰ ਪਹਿਲਾਂ ਲੈ ਤੇ ਬਾਹਰ ਭੇਜ ਜਲਦੀ ਜਲਦੀ ਵੀਡੀਓ। ਹੋਰ ਆਂਟੀ ਕਿੱਦਾਂ?
ਬਸ ਠੀਕ ਠਾਕ, ਵਧੀਆ।
ਵਿਆਹ ਦੇਖਣ ਆਏ ਫਿਰ ਸਪੈਸ਼ਲ ਹੈ?
ਹਾਂਜੀ, ਵਿਆਹ ਦੇਖਣ ਆਏ ਆ, ਦੋਹਤੇ ਦਾ ਵਿਆਹ ਆ ਸੁੱਖ ਨਾਲ ਵਿਆਹ ਚਾਹੀਦਾ ਵੀ ਚਾਹੀਦਾ।
ਕਿਆ ਬਾਤ ਹੈ, ਦੋਤੇ ਦਾ ਵਿਆਹ ਵੀ ਇਦਾਂ ਹੀ ਆ। ਬਹੁਤ ਵਧੀਆ।
ਹਾਂ, ਹੋਰ ਵਧੀਆ।
ਹੋਰ ਕਿੰਨੇ ਚਿਰ ਦੀ ਛੁੱਟੀ?
ਤੂੰ ਫੋਟੋ ਵੀਡੀਓ ਚੰਗੀ ਤਰ੍ਹਾਂ ਬਣਾ ਕੇ ਤੇਰੀ ਕੁੜੀ ਨੂੰ ਪਾ ਦੇ, ਪੰਮੇ ਨੇ ਦੇਖਣੀ ਆ।
ਠੀਕ ਹੈ ਜੀ, ਜ਼ਰੂਰ ਜ਼ਰੂਰ ਆਪਾਂ ਪਾ ਦੇਣੀ ਆ। ਇਹ ਸਾਡੇ ਪਿੰਕੀ ਭੂਆ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਮੁੰਡੇ ਦੀ ਮਾਤਾ ਨੂੰ ਗੋਡੇ ਗੋਡੇ ਚਾ, ਮੁੰਡੇ ਦੀ ਮਾਤਾ ਨੂੰ ਹੈ।
ਗੋਡੇ ਗੋਡੇ ਚਾ।
ਆਹੋ ਯਾਰ ਗੋ
ਮਸੀ ਆਇਆ, ਮਸੀ ਲੈਣ ਆਇਆ, ਮਸੀ ਮਹਾਰਾਜ ਨੇ ਮਸੀ ਲਿਆਂਦਾ ਹੈ ਸਾਰਾ।
ਨਹੀਂ, ਇਦਾਂ ਹੀ ਆ ਉਹ ਜੀ, ਇਦਾਂ ਹੀ ਆ। ਇਹ ਸਾਡੇ ਭੂਆ ਜੀ, ਆ ਜਾਓ ਬੈਠੋ ਤੁਸੀਂ ਭੂਆ ਜੀ ਇੱਧਰ। ਹਾਂਜੀ ਹਾਂਜੀ, ਆਹ ਦੇਖੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇੱਧਰ ਸਾਡੇ ਨਾਗਪੁਰੀਆ ਸਾਡੇ ਭਾਜੀ ਵੱਡੇ ਆਏ ਹੋਏ, ਗੁਰਵਿੰਦਰ ਭਾਜੀ, ਸਰਪੰਚ ਸਾਹਿਬ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਕਿਵੇਂ ਹੋ?
ਚੜ੍ਹਦੀ ਕਲਾ ਭਾਈ, ਤੁਸੀਂ ਸੁਣਾਓ ਕਿੱਦਾਂ?
ਬਹੁਤ ਵਧੀਆ ਆਨੰਦ ਆ।
ਠੀਕ ਠਾਕ।
ਹਾਂ ਹਾਂ ਹਾਂ,
ਆਏ ਆ ਵਿਆਹ ਦੇ, ਇਕੱਠੇ ਹੋਏ ਸਾਰੇ ਭੈਣ ਭਰਾ, ਲਾਵਾਂਗੇ ਰੌਣਕਾਂ।
ਐ ਕਿਆ ਬਾਤ ਆ, ਰੌਣਕਾਂ ਲਾਵਾਂਗੇ। ਮੈਂ ਕਿਹਾ ਚਾਰ ਦਿਨ ਹੁਣ ਵੀਹ ਤਰੀਕ ਤੱਕ ਰੌਣਕਾਂ ਲੱਗਣਗੀਆਂ ਇਹਦਾ।
ਵੱਡੀ ਬੀਬੀ ਦਾ ਕਹਿ ਤੂੰ ਕਹ ਬੀਬੀ ਅਸੀਂ ਸਾਰੇ ਖੁਸ਼ ਹੋ ਕੇ ਵਿਆਹ ਦੇਖ ਰਹੇ ਹਾਂ, ਤੂੰ ਵੀ ਫਿਕਰ ਨਾ ਕਰ।
ਆਹੋ ਆਹੋ।
ਇਹ ਸਾਡੀ ਵੱਡੀ ਬੀਬੀ ਨੂੰ ਸੁਨਾਹ ਹੈ ਜੀ, ਤੁਹਾਨੂੰ ਬਹੁਤ ਮਿਸ ਕਰ ਰਹੇ ਹਾਂ ਅਸੀਂ। ਮਹਾਰਾਜ ਤੁਹਾਡੀ ਸਿਹਤ ਤੇ ਤੰਦਰੁਸਤੀ ਦੀ ਵੀ ਅਰਦਾਸ ਕਰਾਂਗੇ ਗੁਰੂ ਸਾਹਿਬ ਗਾੜੀ ਵੀ ਤੁਹਾਡੇ ਨਾਲ ਛੇਤੀ ਤੋਂ ਛੇਤੀ ਮੇਲੇ ਹੋਣ। ਬਾਕੀ ਬੀਬੀ ਤੁਹਾਨੂੰ ਬਹੁਤ ਮਿਸ ਕਰ ਰਹੇ ਹਾਂ, ਮਹਾਰਾਜ ਤੁਹਾਡੀ ਸਿਹਤ ਛੇਤੀ ਤੋਂ ਛੇਤੀ ਠੀਕ ਕਰੇ ਤੇ ਤੁਸੀਂ ਸਾਡੇ ਵਿੱਚ ਫੇਰ ਹੱਸੋ, ਟੱਪੋ, ਨੱਚੋ, ਗਾਓ।
ਹਾਂ ਹਾਂ, ਕੀ ਬਾਤ ਹੈ ਬੀਬੀ। ਬਈ ਤੇਰੇ ਲਈ ਵੀਡੀਓ ਬਣਾ ਕੇ ਭੇਜਣ ਲੱਗੇ ਆ। ਇੱਧਰ ਸਾਡਾ ਮਾਮਾ ਬੈਠਾ ਆ।
ਇਹ ਫਿਰ ਮੇਰੀ ਮਾਂ ਆ ਨਾ।
ਹਾਂ, ਨਹੀਂ ਨਹੀਂ, ਇਦਾਂ ਹੀ ਆ।
ਬੀਬੀ ਜੀ ਸੱਚੀ ਬਹੁਤ ਮਿਸ ਕਰ ਰਹੇ ਹਾਂ ਬੀਬੀ ਨੂੰ।
ਵੀ ਏਦਾਂ ਕਰ, ਇਹ ਸੱਚੀ ਮੇਰੀ ਮਾਂ ਆ, ਮੈਂ ਦੱਸ ਨਹੀਂ ਸਕਦੀ ਅੱਜ ਤੁਹਾਨੂੰ ਮੇਰਾ।
ਨਹੀਂ ਨਹੀਂ ਮਾਤਾ, ਲੈ
ਸਰ
ਮਾਤਾ ਸਾਡੀ ਭਾਵੁਕ ਹੋ ਗਈ ਭੂਆ ਜੀ। ਤੇ ਜਿਹੜਾ ਪਿਆਰ ਹੁੰਦਾ ਨਾ ਪਿਆਰ, ਇਹ ਤਾਂ ਸਾਡਾ ਭਾਂਜਾ ਜੂ ਵੀ, ਇਹ ਵੀ ਕਹਿੰਦਾ ਬਈ ਇਹਦੇ ਮਾਮਾ, ਇਹ ਮਾਮੇ ਨੇ ਨਾ ਆਪਾਂ ਜਾਗੋ ਵਾਲੀ ਰਾਤ ਨੂੰ ਤੰਬਾ ਲਵਾ ਕੇ, ਕਾਲਾ ਕੁੜਤਾ ਪਾ ਕੇ, ਲਾਲ ਟਿੱਕਾ ਲਾ ਕੇ, ਉੱਪਰ ਪਾ ਕੇ ਤੁਰਨੇ ਵਾਲੀ ਹੈ ਨਾ ਮਾਮਾ ਜੀ, ਏਦਾਂ ਬਣਾਉਣਾ ਐਨ ਜੱਗਾ ਡਾਕੂ।
ਹੈਲੋ, ਹਾਂਜੀ, ਚਾਲੂ ਰੱਖਿਓ ਬਾਹਰ ਜਾ, ਚਾਲੂ ਰੱਖਿਓ, ਆਵਾਜ਼ ਨਹੀਂ ਆਉਂਦੀ।
ਇਹ ਸਾਡੇ ਭਾਜੀ ਬਾਈ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ?
ਸਤਿ ਸ੍ਰੀ ਅਕਾਲ ਜੀ। ਬਸ ਠੀਕ ਹੈ ਜੀ।
ਠੀਕ ਹੈ ਜੀ। ਇਹ ਰੌਣਕਾਂ ਜੀ ਵਿਆਹ ਦੀਆਂ, ਤੁਹਾਨੂੰ ਸਾਰਾ ਵਿਆਹ ਇੱਧਰ ਦਿਖਾਵਾਂਗੇ।
ਹਾਂਜੀ
ਮਾਈਆਂ ਲੱਗਣਾ ਮੁੰਡੇ ਨੂੰ ਹੱਲੇ, ਤੇ ਜਦ ਤੱਕ ਅਸੀਂ ਕੋਈ ਸ਼ੱਕ ਸ਼ੁਕ ਲਈਏ, ਫੇਰ ਕਰਦੇ ਅਗਲੀ ਗੱਲਬਾਤ।
ਹਾਂਜੀ।
ਇੱਧਰ ਭੈਣਾਂ ਬਣਾ ਰਹੀਆਂ ਚੌਕ, ਕਹਿੰਦੇ ਚੌਕ ਭੂਆ ਇਹਨੂੰ ਚੌਕ।
ਬਟਨਾ ਬਟਨਾ
ਅੱਛਾ ਬਟਣਾ ਆ, ਰੰਗੋਲੀ ਆ ਦਾ ਆ ਬਟਨਾ ਥੋੜਾ ਬਣਨਾ ਤਾਂ ਮਲੀ ਦਾ ਆ।
ਬਟਨਾ ਕੁੜੀ ਆ, ਚੌਂਕ ਆ, ਬਟਨਾ ਕੁੜੀ ਆ।
ਬਣਾ ਲੈਣਾ ਸੀ ਐ ਕਰਕੇ।
ਲੈ ਇਹ ਕੋਈ ਨਾ ਕੋਈ ਤਾਂ
ਲੈ ਮਾਸੀ ਸਾਡੀ ਪਿੱਛੇ ਰਹਿ ਗਈ, ਆ ਜਾ।
ਨਹੀਂ ਨਹੀਂ ਨਹੀਂ, ਹੁਣ ਬਣਾਓ ਤੁਸੀਂ।
ਬਣਾਊਗਾ ਹੁਣ।
ਹਾਂ ਠੀਕ ਹੈ, ਇੰਨੇ ਚ ਬਹੁਤ ਮੈਂ ਤਾਂ ਇੰਨਾ ਕੁ ਟੱਕ।
ਭੈਣ ਕਿੱਦਾਂ? ਸਤਿ ਸ਼੍ਰੀ ਅਕਾਲ। ਠੀਕ ਆ। ਹੈਲੋ, ਇੱਧਰ ਭਾਬੀ ਕਿੱਦਾਂ? ਇੱਧਰ
ਨਹੀਂ, ਮੈਂ ਨਹੀਂ
ਮਾਮੀ ਦੇਖੋ ਦੇਖੋ,
ਉਹ ਆ ਆ ਗਈ, ਆ ਗਈ, ਆ ਗਈ।
ਰੱਖਣਾ, ਮੈਂ ਨਹੀਂ ਵੀਡੀਓ।
ਮਾਮੀ ਨਹੀਂ ਆਉਂਦੀ,
ਇੱਧਰ ਸਾਡੀ ਮਾਸੀ ਆ।
ਅਸੀਂ ਤਾਂ ਮਾਸੀ ਭਾਂਜੀ
ਲੈ
ਨਹੀਂ, ਅਸੀਂ ਤਾਂ ਆਵਾਂਗੇ ਜੀ, ਜੀ ਸਦਕਾ ਸਾਡੇ ਦੇਖਣਾ ਨਿਆਣਿਆਂ ਨੇ।
ਆ ਲੈ ਬਈ ਗੱਲ ਐ ਵੀ ਲੁਕੀ ਜਾਂਦੇ ਨੇ, ਦੇਖ ਲਓ।
ਹਾਂ
ਐਵੇਂ ਲਗੋ ਜਾਂਦੇ।
ਹਾਂ, ਅਸੀਂ ਤਾਂ ਭੇਜਾਂਗੇ ਵੀ ਦੇਖੋ।
ਬੀਬੀ ਨੂੰ ਤਾਂ ਭੈਣ, ਬੀਬੀ ਨੂੰ ਤਾਂ ਭੈਣ ਨੂੰ ਕਹਿੰਦੇ ਸੀ ਮਾਈਆਂ ਲਾਉਣ ਲੱਗੇ, ਤੁਹਾਨੂੰ ਬਹੁਤ ਮਿਸ ਕਰ ਰਹੇ ਅਸੀਂ ਸਾਰੇ।
ਆਹੋ।
ਟੂ ਮੱਚ ਮਿਸ ਕਰ ਰਹੀ ਆ ਭੂਆ, ਮਨ ਭਰੀ ਜਾਂਦੀ ਬਾਰ ਬਾਰ ਵਿਚਾਰੀ।
ਪਰ ਮੇਰੀ ਬੀਬੀ ਮੇਰਾ ਬੜਾ ਖੁਸ਼ ਹੈ।
ਮਨ ਨਹੀਂ ਭਾਨਾ ਇੰਨੇ ਦੇ ਕੋਲੇ ਕੋਈ ਨਹੀਂ ਆਇਆ। ਠੀਕ ਹੋ ਕੇ ਬੀਬੀ ਨੇ।
ਹੂੰ ਹੂੰ
ਰੌਣਕਾਂ ਲੱਗ ਰਹੀਆਂ ਖੂਬ। ਇੱਧਰ ਸਾਡੇ ਨਾਗਪੁਰੀਆ ਸਾਹਿਬ ਤਿਆਰ ਬਰ ਤਿਆਰ।
ਤਿਆਰੀ ਹੋ ਗਈ ਹੈ,
ਹਾਂਜੀ ਹਾਂਜੀ, ਤਿਆਰੀ ਚੈੱਕ ਕਰੋ ਜੀ
ਓਕੇ
ਭਾਊ ਜੀ, ਚੈੱਕ ਕਰੋ, ਤਿਆਰੀ ਸੈੱਟ ਆ।
ਜਿਉਂ।
ਉਹ ਜੀ ਪਹਿਲਾਂ ਜਿਹੜਾ ਆਹ ਚੌਕ ਹੈ ਨਾ, ਆਟੇ ਨਾਲ ਬੂਰਦੇ ਹੁੰਦੇ ਸੀਗੇ, ਇਦਾਂ ਬਣਾਉਂਦੇ ਹੁੰਦੇ ਸੀਗੇ। ਤੇ ਹੁਣ ਸਮਾਂ ਜ਼ਮਾਨਾ ਬਦਲ ਗਿਆ, ਲੋਕ ਬਦਲ ਗਏ, ਉਹ ਆਟੇ ਜਗ੍ਹਾ ਬੂਰਾ ਆ ਗਿਆ ਰੰਗ ਬਰੰਗਾ, ਤੇ ਸਾਰਾ ਕੁਝ ਚੇਂਜ ਹੋ ਗਿਆ ਆ।
ਬਸ ਆ ਥੋੜਾ ਜਿਹਾ ਲੇਟ ਹੋ
ਤੇ ਇਹ ਬ- ਰੰਗ ਬਰੰਗਾ ਦੇਖੋ ਕਿੰਨਾ ਸੋਹਣਾ ਲੱਗਦਾ ਆ। ਬਸ ਬਣ ਗਿਆ ਜੀ।
ਔਰ ਇਹਨਾਂ ਦੇ ਵਿੱਚ ਭਰਨਾ ਕੁਛ ਏਦਾਂ ਰੱਖ ਦੇ ਪੀਲਾ ਪੀਲਾ।
ਇੱਥੇ ਖੋਲ ਪ੍ਰੀਤੀ, ਆਹੀ ਕਲਰ ਏਦਾਂ ਫੇਰ ਚੇਂਜ ਕਰ ਦੇ ਮਾੜਾ ਜਿਹਾ।
ਲੋ ਜੀ, ਹੋ ਗਈਆਂ ਤਿਆਰੀਆਂ ਪੂਰੀਆਂ ਤੇ ਮਾਈਆਂ ਲੱਗਾ ਲੱਗਣ ਮੁੰਡੇ ਨੂੰ। ਤੇ ਜਿੰਨੇ ਸੱਜਣ ਮਿੱਤਰ ਰਿਸ਼ਤੇਦਾਰ ਆਏ ਆ, ਆ ਗਏ ਬਾਹਰ।
ਲਓ ਜੀ, ਆਪਣੇ ਮੁੰਡਾ ਤੁਰ ਪਿਆ ਸਾਰਾ ਸਮਾਨ ਲੈ ਕੇ। ਆ ਜਾ ਵੀ ਆ ਜਾ।
ਕੁੜੀਆਂ ਦੇ ਨਾਲ ਹੋਗਾ।
ਨਹੀਂ ਬਾ ਆਂਟੀ, ਉੱਤੋਂ ਤੇਲ ਚੋਲੀ ਬਾਹਰੋਂ।
ਉਹਦੇ ਮੁੰਡੇ ਸਾਡੇ ਨੂੰ ਦੇਖਦਾ ਹੈ, ਹੌਲੀ ਆ ਭਰਾ, ਨਾਲ ਤੇਰੇ ਬਹੁਤ ਜਣੇ ਆ।
ਠੀਕ ਹੈ, ਆ ਜਾਓ ਆਰਾਮ ਨਾਲ।
ਬੋਲੇ ਸੋ ਨਿਹਾਲ।
ਇੱਥੇ ਰੁਕੋ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ, ਆ ਜਾਓ ਭਾਜੀ। ਚਲੋ ਆਜੋ ਭਾਜੀ।
ਜੀ ਫੈਮਿਲੀ ਸ਼ੂਟ ਹੋਣ ਲੱਗਾ, ਫੈਮਿਲੀ ਫੋਟੋ ਵੀਡੀਓ ਤੇ ਫੋਟੋਗ੍ਰਾਫਰ ਦਾ ਜ਼ੋਰ ਲੱਗਿਆ ਹੋਇਆ ਸੈੱਟ ਕਰਨ ਤੇ। ਕਿਉਂ ਬਈ? ਹਾਂ, ਤੁਹਾਨੂੰ ਸਾਰੇ ਦਿਖਾਉਂਦੇ ਇੱਧਰ ਘੁਮਾ ਕੇ ਆ ਲਓ।
ਹਾਂਜੀ ਆਂਟੀ ਜੀ, ਅੱਗੇ ਆਓ ਤੁਸੀਂ। ਆਂਟੀ, ਪਿੱਛੇ ਨਾ ਨਾ ਕਰੋ, ਪਿੱਛੇ ਨਹੀਂ, ਬਰਾਬਰ ਆ ਜਾਓ, ਬਹੁਤ ਸਪੇਸ ਆ ਟਾਈਮ, ਬਰਾਬਰ ਆਓ। ਠੀਕ ਹੈ ਭਾਈ, ਜੇ ਤੁਹਾਨੂੰ ਨਾ ਮਤਲਬ ਇਹ ਮਤਲਬ ਨਹੀਂ ਈਜ਼ੀ ਲੱਗਦੀ, ਇੱਥੇ ਬੈਠ ਜਾਓ, ਵੱਡੇ ਆਂਟੀ ਬੈਠ ਜਾਣ। ਹਾਂਜੀ, ਹਾਂ ਹਾਂ ਹਾਂ।
ਲੰਬੀਆਂ ਕੁੜੀਆਂ ਫੜ ਲਓ।
ਕਿਸੇ ਨੂੰ ਜਿਹੜੀ ਲੰਬੀ ਉਹਨਾਂ ਨੂੰ ਫੜਾ ਦਿਓ।
ਜਿਹੜੇ ਲੰਬੇ ਆ।
ਸਾਰੀ ਡੈਕੋਰੇਸ਼ਨ
ਤੂੰ ਨਾ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ,
ਉਧਰਲੇ ਪਾਸੇ ਨੂੰ ਦਿਖਾ ਦੇਣਾ ਮਾੜਾ ਜਿਹਾ ਉੱਠ ਕੇ।
ਦੋ ਉੱਧਰ ਚੱਲ ਜਾਓ।
ਆ ਤਾਂ ਗਾਨਾ ਤਾਂ ਬੰਨੋ ਪਹਿਲਾਂ, ਵੇਟ ਕਰੋ ਪਹਿਲਾਂ, ਗਾਨਾ ਬੰਨੋ, ਬਹਿ ਜਾਓ। ਗਾਨਾ ਤੁਸੀਂ ਬੰਨੋ ਨਾ ਜਾ ਕੇ, ਤੁਸੀਂ ਬੰਨਣਾ ਗਾਨਾ। ਕੋਈ ਲਿਆਂਦਾ ਨਹੀਂ। ਹਾਏ ਹਾਏ, ਦੂਜਾ
ਨਹੀਂ, ਉਹ ਪਲੇਨ ਬੰਨਣਾ।
ਹਾਂ ਜੁਬੀ, ਕੀ ਕਹਿਣਾ ਚਾਹੁੰਦਾ?
ਢਿੱਲੋਂ ਆ, ਰਾਣਾ ਗੁਰਜੀਤ ਸਿੰਘ ਨਹੀਂ ਹੈਗਾ।
ਐਵੇਂ ਭੁਲੇਖਾ ਨਾ ਖਾਇਓ, ਰਾਣਾ ਗੁਰਜੀਤ ਸਿੰਘ ਨਹੀਂ, ਰਾਣਾ ਢਿੱਲੋਂ ਆ। ਹਾਂ, ਇਧਰ ਬੀਬੀਆਂ ਬਹਿ ਕੇ ਬਟਨਾਂ ਲੱਗਦਾ ਦੇਖ ਰਹੀਆਂ ਆ।
ਚੰਗੀ ਤਰ੍ਹਾਂ ਲਵੇੜੋ।
ਲਓ ਜੀ, ਮਾਈਆਂ ਲੱਗਣ ਲੱਗ ਪਿਆ ਬਾਈ ਦੇ।
ਇੱਧਰ ਆ ਜਾਓ ਅੱਗੇ।
ਹੁਣ ਠੀਕ ਹੈ ਦੋਸਤੋ।
ਹਾਲੇ ਤਾਂ ਗਿੱਲਾ ਦੀ ਆ ਲਾਇਆ ਤੇਰੇ।
ਸੁੱਕਾ ਆਟਾ ਵੀ ਨਾਲ ਲਿਆ ਕੇ ਰੱਖੋ ਜੇ ਲਾਉਣਾ ਹੋਇਆ ਤਾਂ।
ਬਸ ਠੀਕ ਹੈ ਜੀ।
ਪਹਿਲਾਂ ਸਮਾਈਲ ਰਹਿ, ਸਮਾਈਲ ਮੇਰਾ ਭਰਾ, ਥੋੜੀ ਸਮਾਈਲ ਰੱਖਣੀ ਆ। ਹਾਂ
ਰੀੜ ਕੇ ਲਿਆ ਦੇ, ਫਿਰ ਲਾਉਣਾ ਸੌਖਾ ਆ।
ਮੰਮੀ, ਅੱਗੇ ਆ ਜਾਓ ਥੋੜਾ ਥੋੜਾ, ਤੁਸੀਂ ਥੋੜੇ ਕਲੋਜ਼ ਹੋ ਜਾਓ, ਅੱਗੇ ਆ ਜਾਓ, ਅੱਗੇ ਆ ਜਾਓ, ਇੱਥੇ ਆ
ਵੇਟ ਕਰ ਲੈ, ਤੂੰ ਪਹਿਲੇ ਕਾਹਲੀ ਪੈ ਗਈ ਆ।
ਉਹ ਸਾਰਾ ਸਿਰ ਹੀ ਲਵੇੜ ਦਿੱਤਾ।
ਜਾਓ ਨਾ ਅੱਗੇ।
ਕੋਈ ਨੀ, ਕੁਛ ਨੀ।
ਲਓ ਜੀ, ਹੁਣ ਵਾਰੀ ਆ ਗਈ ਸਾਡੀ ਭੂਆ ਫੁੱਫੜ ਦੀ। ਇਹ ਲਾਉਣ ਦੇ ਮੁੰਡੇ ਨੂੰ ਵੰਡਣਾ।
ਹਾਂਜੀ, ਇੱਧਰ ਦੇਖੋ ਸਾਹਮਣੇ, ਪੈਰ ਥੋੜਾ ਅੱਗੇ ਕਰ ਲਓ ਭਾਜੀ। ਹਾਂ, ਉਹਦੇ ਉੱਪਰ, ਠੀਕ ਹੈ। ਅੰਕਲ ਜੀ, ਇਹਦੀ ਇੱਕ ਬਾਂਹ ਉੱਪਰ ਮੋਢੇ ਦੇ ਉੱਪਰ ਦੀ ਘੁਮਾ ਲਓ। ਹਾਂ, ਓਕੇ, ਭਾਜੀ ਕਲੋਜ਼ ਹੋ ਜਾਓ ਪਲੀਜ਼।
ਇੱਧਰ ਭਾਜੀ ਪੂਰੀ ਇੰਸਟਰਕਸ਼ਨ ਦੇ ਰਹੇ। ਹਾਂਜੀ ਫੋਟੋਗ੍ਰਾਫਰ ਸਾਹਿਬ, ਇੱਧਰ ਮਾੜਾ ਜਿਹਾ, ਇੱਧਰ ਸਾਨੂੰ ਇੱਧਰ ਦੇਖੋ ਮਾੜਾ ਜਿਹਾ।
ਇੱਧਰ ਦੇਖੋ ਸਾਹਮਣੇ ਪਲੀਜ਼। ਹਾਂਜੀ, ਵੇਟ ਇੱਕ ਸੈਕਿੰਡ ਭਾਜੀ, ਸਾਹਮਣੇ ਦੇਖੋ, ਡਾਊਨ ਕਰੋ ਭਾਈ ਫੇਸ ਥੋੜੇ, ਚਿਨ ਡਾਊਨ। ਓਕੇ ਜੀ ਭਾਜੀ, ਇੱਕ ਮਿੰਟ ਵੇਟ। ਠੀਕ ਹੈ ਜੀ, thank you.
ਇਹ ਜਿੰਨੀਆਂ ਅਸੀਂ ਫੋਟੋ ਦੇਖਣੀਆਂ, ਵੀਡੀਓ ਦੇਖਣੀ, ਇਹਨਾਂ ਦੀ ਕਲਾ ਕਲਾਕਾਰੀ ਇੱਧਰ ਭਾਜੀ, ਇੱਧਰ ਦੇਖੋ ਸੀ ਮਾੜਾ ਜਿਹਾ, ਕਲਾਕਾਰੀ ਇੱਧਰ ਹੋਣੀ।
ਓਕੇ ਓਕੇ ਭਾਜੀ, ਓਕੇ।
ਉਹ ਗਾਣਾ ਗੁਣਾ ਕੋਈ ਗਾਉਂਦਾ ਨਹੀਂ, ਮਾਈਆਂ ਦੇ ਗਾਣੇ ਗਾਉਂਦੀਆਂ ਹੁੰਦੀਆਂ, ਬੁੜੀਆਂ ਬੈਠੀਆਂ।
ਬਸ
ਬੀਬੀ ਉਹ ਗਾਣਾ ਤਾਂ ਗਾਓ ਕੋਈ, ਤੁਸੀਂ ਤਾਂ ਗਾਣਾ ਨਹੀਂ ਗਾਉਂਦੀਆਂ ਕੋਈ, ਮਾਈਆਂ ਦੇ ਗਾਣੇ ਹੁੰਦੇ ਆ। ਚਾਹ ਚੂਹ ਪਿਲਾਓ ਯਾਰ ਬੀਬੀਆਂ ਨੂੰ, ਦੱਸ।
ਬਸ ਠੀਕ ਹੈ ਭਾਜੀ, ਇਹਨੂੰ ਡਾਊਨ ਕਰ, ਇੱਕ ਫੋਟੋ ਕਰਨੀ ਆਪਾਂ, ਇੱਕ ਮਿੰਟ।
ਆਂਟੀ ਕੋਈ ਗਾਣਾ ਗੂਣਾ ਗਾਓ ਕੋਈ, ਮੁੰਡੇ ਦਾ ਮਾਈਆਂ ਲੱਗਣ ਡਿਆ ਆ।
ਹਾਂਜੀ ਵੀ, ਸਾਹਮਣੇ ਦੇਖੋ ਭਾਈ, ਹੱਥ ਇੱਦਾਂ ਰੱਖੋ ਉੱਪਰ, ਮੋਰੇ ਹੱਥ ਇੱਦਾਂ ਕਰ ਲਿਓ।
ਲੈ ਤੁਹਾਨੂੰ ਹੀ ਕਹਿਣਾ, ਦੱਸ ਮਾਸੀ।
ਹਾਂ, ਇੱਧਰ ਦੇਖੋ ਸਾਹਮਣੇ ਵੀ ਜੀ, ਨਾਲ ਹੋ ਜਾਓ ਤੁਸੀਂ,
ਬੀਬੀਆਂ ਹੋਣ, ਮੈਨੂੰ ਬੜਾ ਆਉਂਦਾ ਆ।
ਲੈ ਦੱਸ ਭਾਬੀ, ਇਹ ਤਾਂ ਮਾੜੀ ਗੱਲ ਆ, ਅੱਧਾ ਮਾਈਆਂ ਇਹਦਾ ਏਦਾਂ ਸ਼ਗਨ ਪੂਰਾ ਥੋੜਾ ਹੋਇਆ ਵੇ।
ਨਾਲ ਨੂੰ ਹੋ ਜਾਓ ਮਾੜੇ ਨਾਲ। ਡਾਊਨ ਕਰੋ ਭਾਈ ਫੇਸ, ਵੇਟ, ਸਾਹਮਣੇ ਦੇਖੋ।
ਹਾਂਜੀ
ਨੀ ਭੈਣਾਂ ਸ਼ੁਰੂ ਕਰੋ, ਅਸੀਂ ਮਗਰ ਵਾਰੀ ਲੈ ਲਾਂਗੇ, ਬੀਬੀਓ ਕਰੋ। ਦੁੱਧ ਕੜੇਂਦੀ ਐ ਨੀ ਤੇ ਆਈ
ਲਓ ਜੀ, ਸਾਂਭ ਲਿਆ ਮੋਰਚਾ ਭੂਆ ਨੇ ਤੇ ਮਾਸੀ ਨੇ।
ਰਾਣੀ
ਨੀ ਸਾਡੀ ਮੱਲ ਲੱਭਦਾ ਈ ਬਲਵੀਰੋ ਰਾਣੀਏ, ਨੀ ਸਾਡੀ ਮੱਲ ਲੱਭਦਾ ਈ। ਮੰਨਣੀ ਤਾਂ ਮੰਨ ਲਾ, ਨਹੀਂ ਤਾਂ ਸਾ
ਮੰਨਣੀ ਤਾਂ ਮੰਨ ਲਾ, ਨਹੀਂ ਤੇ ਜੁੱਤੀਆਂ ਨਾ ਖਾਈ। ਮੰਨਣੀ ਤਾਂ ਮੰਨ ਲਾ, ਨਹੀਂ ਤੇ ਡੰਡੇ ਨਾ ਖਾਈ।
ਓਕੇ, ਵੇਟ ਕਰ ਲਓ, ਫੋਟੋ ਕਰ ਲਈਏ। ਅੰਕਲ ਸਾਹਮਣੇ ਦੇਖੋ ਇੱਧਰ, ਥੋੜਾ ਕਲੋਜ਼ ਹੋ ਜਾਓ, ਪਿੱਛੇ ਦੀ ਬਾਂਹ ਕੋਲ ਉੱਪਰ ਸ਼ੋਲਡਰ ਤੇ ਰੱਖੋ।
ਦੁੱਧ
ਓਕੇ,
ਕਹਿੰਦੀਆਂ
ਕੜੇਂਦਿਆ ਉੱਤੇ
ਹਾਂ, ਓਕੇ, ਤੁਸੀਂ ਵੀ ਨਾਲ ਹੋ ਜਾਓ।
ਉੱਤੇ
ਆਈ ਆਈ
ਇੱਧਰ ਦੇਖੋ।
ਆਈ ਆ ਮਲਾਈ, ਦੁੱਧ ਕੜੇਂਦੀ ਏ ਨੀ ਉੱਤੇ ਆਈ ਆ ਮਲਾਈ।
ਮਲਾਈ, ਦੁੱਧ ਕੜੇਂਦਿਆ ਵੇ ਉੱਤੇ ਆਈ ਆ ਨਾਨੀ ਨਾ ਨੀ ਸਾਡੀ ਮੱਲ ਲੱਭਦਾ ਈ ਰਾਣੀ ਹਰੀਏ, ਨੀ ਸਾਡੀ ਮੱਲ ਲੱਭਦਾ ਈ।
ਰਾਣੀਏ ਨੀ ਮਾਨੀ ਮਨ ਲੱਭਦਾ ਈ, ਰਾਨੀ ਰਾਣੀਏ ਨੀ ਸਾਡੀ ਮਨ ਲੱਭਦਾ ਈ। ਮੰਨਣੀ ਤਾਂ ਮੰਨ ਲਾ, ਨਹੀਂ ਤੇ ਡੰਡੇ ਨਾ ਖਾਈ।
ਮੰਨਣੀ ਤਾਂ ਮੰਨ ਲਾ, ਨਹੀਂ ਸਾ ਡੰਡੇ ਨਾ ਖਾਈ। ਮੰਨਣੀ ਤੇ ਮੰਨ ਲਾ, ਨਹੀਂ ਸਾਡੇ ਡੰਡੇ ਨਾ ਖਾਈ।
ਮੰਨਣੀ ਤਾਂ ਮੰਨ, ਨਹੀਂ ਤੇ ਡੰਡੇ ਨਾ ਖਾਈ।
Yes, same here. Wait.
Shindi ਰਾਣੀਏ ਨੀ ਸਾਡੀ ਮਨ ਲੱਭਦਾ ਈ, ਛਿੰਦੀ ਰਾਣੀਏ ਨੀ ਸਾਡੀ ਮਨ ਲੱਭਦਾ ਈ।
Same ਰਹਿਣਾ ਇੱਦਾਂ ਹੀ। Thank you.
ਮੰਨਣੀ ਤਾਂ ਮੰਨ ਲਾ, ਨਹੀਂ ਤੇ ਡੰਡੇ ਨਾ ਖਾਈ। ਮੰਨਣੀ ਤਾਂ ਮੰਨ ਲਾ, ਨਹੀਂ ਤੇ ਡੰਡੇ
ਚੰਗੀ ਤਰ੍ਹਾਂ ਇਹ ਆਪਣੇ ਵਰਗੇ ਗੋਰੇ ਕੱਢੋ ਇਹਨੂੰ।
ਹਾਂਜੀ ਰੋਹਿਤ, ਭੇਜ ਰਾਜੇ ਲੋਕੇਸ਼ਨ, ਦੋ ਮਿੰਟ ਦੇ, ਭੇਜਦਾ ਭੇਜਦਾ।
ਉਹ ਬੂਬੀ ਨੇ ਬਣਾਈ ਆ ਭੂਆ ਦੀ ਉੱਠ ਉੱਤੇ।
ਤੇ ਆਈ ਆ ਮਲਾਈ, ਦੁੱਧ ਕੜੇਂਦੀ ਨੀ ਉੱਤੇ
ਸੇਮ ਰਹਿਣਾ ਇੱਦਾਂ ਹੀ। ਠੀਕ ਹੈ ਜੀ, thank you. Same ਰਹਿਣਾ।
ਇੱਧਰ ਲੱਗੀ ਜਾਂਦਾ ਮਾਈਆਂ ਤੇ ਫੋਟੋ ਸ਼ੂਟ ਹੋਈ ਜਾਂਦਾ ਆ, ਬਾਰੋ ਬਾਰੀ ਸਾਰੇ ਆਈ ਜਾਂਦੇ ਆ। ਤੇ ਇੱਧਰ ਜਿਹੜੇ ਆਏ ਆ ਸੱਜਣ ਮਿੱਤਰ, ਉਹਨਾਂ ਲਈ ਹੈਗਾ ਭਟੂਰਿਆਂ ਦਾ ਪ੍ਰੋਗਰਾਮ। ਇੱਧਰ ਸੈਟਅਪ ਲਾਇਆ ਆ ਤੇ ਪਿੱਛੇ ਲੱਗਿਆ ਹਲਵਾਈ। ਉਹ ਕਿੱਦਾਂ ਭਾਈ, ਬਣ ਗਿਆ ਜੁਗਾੜ? ਲੈ ਦੋ ਰੰਗੇ ਚੌਲ ਬਣਾਤੇ ਬਾਈ ਹੁਣ, ਤਿੰਨ ਰੰਗੇ, ਸੱਤ ਰੰਗੇ ਆ। ਉਹ ਲੈ ਭਾਈ, ਸਤਰੰਗੇ ਚੌਲ ਬਣਾਏ ਅੱਜ ਬਾਈ ਉਹਨਾਂ ਨੇ। ਲੈ ਇੱਧਰ ਵੀ ਚੈੱਕ ਕਰ ਲਓ ਯਾਰ, ਚੌਲਾਂ ਦਾ ਰੰਗ ਚੈੱਕ ਕਰੋ। ਕਿਆ ਬਾਤ ਆ, ਇੱਕ ਦੋ ਤਿੰਨ ਚਾਰ ਪੰਜ ਛੇ ਤੇ ਸੱਤ ਰੰਗ ਕਰਤੇ ਬਾਈ ਉਹਨਾਂ ਨੇ। ਤਿਆਰੀ ਆ ਭਾਜੀ, ਬਣ ਗਏ ਚੌਲ, ਮਾਈਆਂ ਲੱਗ ਚੱਲਾ ਆ ਤੇ ਭਟੂਰੇ ਤਿਆਰੀ ਆ। ਲਓ ਜੀ, ਗਰਮ ਗਰਮ ਭਟੂਰੇ ਵੀ ਆਉਣਗੇ ਨਾਲ ਨਾਲ।
ਤਾਂ ਗ੍ਰਿਪ ਕਰ ਲਓ ਬੈਕ ਤੋਂ ਉਹਨਾਂ ਨੂੰ, ਗ੍ਰਿਪ ਕਰ ਲਓ ਮੋਢੇ ਤੋਂ ਭਾਈ।
ਰਾਣੀਏ ਨੀ ਸਾਡੀ ਮਨ ਲੱਭਦਾ ਈ ਪੈਂਕੀ।
ਚਲੋ ਇਹ ਆ ਗਿਆ ਸੁੱਖਾ ਬਾਈ, ਇਹ ਕਰੂ ਗੱਲਾਂ ਲਾਲ ਮੁੰਡੇ ਦੀਆਂ ਆ ਚੰਗੀ ਤਰ੍ਹਾਂ।
ਧੱਕਾ ਨਹੀਂ ਕਰਨਾ ਮੁੰਡੇ ਨਾਲ।
ਅੱਛਾ।
ਚਲੋ ਹਾਂਜੀ ਬਾਈ, ਸਾਹਮਣੇ ਦੇਖਿਓ, ਇੱਧਰ ਸਾਹਮਣੇ, ਵੇਟ, ਇੱਧਰ ਸੇਮ ਸੇਮ ਰਹਿਣਾ ਇੱਦਾਂ ਹੀ। ਓਕੇ।
ਜਿਹੜਾ ਲਾਤੇ ਭਾਈ ਨੇ ਤੜਕਾ ਚੌਲਾਂ ਨੂੰ ਹਨਾ, ਮਿੱਠੇ ਚੌਲ ਜਰਦਾ, ਸਤਰੰਗੇ ਚੌਲ। ਕਿਆ ਬਾਤ ਹੈ, ਰੰਗ ਸਾਰੇ ਨਜ਼ਰ ਆ ਰਹੇ ਆ। ਹਾਂ, ਓ ਹੋ ਹੋ ਹੋ, ਖਾਏ ਗਏ, ਖਾ ਲੈ ਖਾ ਲੈ ਬਈ, ਖਾ ਲੈ ਖਾ ਲੈ, ਫੇਰ ਖਾ ਲੈ। ਓਹੋ,
ਸਾਹ ਲੈ ਲੈਂਦੇ ਉਹਨੂੰ।
ਇਹ ਫੇਰ ਖਾ ਲੈ। ਉਹ ਪਤਾ ਕੀ ਹੁੰਦਾ ਆ, ਉਹ ਹੱਥ ਮਾਰ ਕੇ ਮੂੰਹ 'ਚ ਆਪੇ ਪੈ ਜਾਂਦੇ ਆ।
ਆ ਬਾਹਰ ਦੇ ਕਰ ਦੋ ਸਾਰੇ।
ਇੱਕ ਮਿੰਟ, ਫੋਟੋ ਕਰਨੀ ਆ ਆਪਾਂ।
ਲਓ ਜੀ, ਮਾਈਆਂ ਲੱਗ ਗਿਆ ਮੁੰਡੇ ਨੂੰ, ਚੌਲ ਵੀ ਖਿਲਾਤੇ ਆ, ਸਤਰੰਗੇ ਚੌਲ।
ਹੱਥ ਫੇਸ ਦੇ ਲਾਗੇ ਕਰਿਓ, ਫੋਟੋ ਕਰਨੀ ਆ ਆਪਾਂ ਜਸਟ। ਭਾਈ ਖਾਣੇ ਨਹੀਂ, ਥੱਲੇ ਕਰੋ ਫੇਸ ਤੋਂ, ਨੀਵੇਂ ਰੱਖੋ ਆਂਟੀ ਜੀ।
ਉਹਦਾ ਦਿਲ ਕਰਦਾ ਚੌਲ ਖਾਣ ਨੂੰ, ਭਾਜੀ ਨੇ ਕਹਿੰਦੇ ਖਾਣੇ ਨਹੀਂ ਹੈਗੇ, ਮੈਂ ਫੋਟੋ ਕਰਨੀ, ਦੱਸ ਭਲਾ ਯਾਰ।
ਖਾ ਲਏ ਆਲਰੇਡੀ ਭਾਈ ਨੇ।
ਉਹਨੇ ਬਾਈ ਸਵੇਰ ਦਾ ਖਾਧਾ ਨਹੀਂ ਵਿਚਾਰੇ ਨੇ, ਚੌਲ ਖਾਣੇ ਕਹਿੰਦਾ ਅੱਜ, ਹਨਾ।
ਲੱਗੀ ਆ ਤਾਈ, ਖਾ ਲਿਆ।
ਹਾਂ।
ਵੇਟ, ਸਾਹਮਣੇ ਦੇਖਣਾ। ਠੀਕ ਹੈ ਜੀ, ਇੱਧਰ ਦੇਖੋ ਸਾਹਮਣੇ ਪਲੀਜ਼। ਵੇਟ।
ਜੀ ਮਾਈਆਂ ਲੱਗ ਗਿਆ ਸੀ ਤੇ ਭਟੂਰੇ ਛੋਲੇ। ਸਾਡੀ ਭੂਏ ਭੂਆ ਜਿਹੜੀ ਭਟੂਰਿਆਂ ਵਰਗੀ ਭਟੂਰੇ ਖਾਈ ਜਾਂਦੀ, ਦੇਖ ਲਓ। ਭੂਆ ਜੀ, ਕਿੱਦਾਂ ਸਵਾਦ ਹੈ ਭਟੂਰੇ?
ਬਹੁਤ ਵਧੀਆ।
ਕੀ ਬਾਤ ਆ। ਹਾਂਜੀ ਭਾਜੀ, ਇੱਧਰ ਭਟੂਰੇ ਠੀਕ ਆ? ਦੱਸ ਦਿਓ। ਮੈਂ ਕਿਹਾ ਹਾਂ, ਫੁੱਲ ਫੁੱਲ ਰਹਿੰਦੇ ਆ।
ਫੁੱਲ ਫੁੱਲ ਰਹਿੰਦੇ
ਤੇ ਲਓ ਜੀ, ਸਾਰੇ ਭਟੂਰੇ ਛੋਲੇ, ਸਵੇਰ ਦਾ ਨਾਸ਼ਤਾ ਜਿਹੜਾ ਚੱਲ ਰਿਹਾ ਆ। ਹਾਂਜੀ, ਤੁਸੀਂ ਵਰਤਾ ਰਹੇ ਕਿ ਖਾ ਰਹੇ ਆ ਮਾਸੀ?
ਮੈਂ ਵਰਤਾ ਰਹੀ ਹਾਂ।
ਅੱਛਾ ਅੱਛਾ, ਵਰਤਾ ਰਹੇ ਆ। ਇਹ ਤਾਂ ਸੁੱਖੀ ਕੀ ਬਾਤ ਹੈ, ਸੇਵਾ ਸਾਂਭੀ ਹੋਈ ਆ ਪੂਰੀ।
ਬਜ਼ੁਰਗਾਂ ਨੂੰ ਖਿਲਾ ਰਹੀ ਹਾਂ। ਹਾਂ।
ਆਹ ਦੇਖੋ, ਦੋ ਦੋ ਪਲੇਟਾਂ। ਆਹ ਦੇਖੋ, ਇੱਕ ਇੱਕ ਪਲੇਟ ਸਰਦੇ, ਦੋ ਦੋ ਪਲੇਟਾਂ ਇਕੱਠੀਆਂ। ਆਹ ਦੇਖੋ, ਆਹ ਦੋ ਦੋ ਪਲੇਟਾਂ।
ਦੋ ਦੋ ਪਲੇਟਾਂ ਲੈ ਕੇ ਖਾ ਰਹੇ ਆ।
ਤੇ ਇਧਰ ਜਲ ਤੇ ਸੇਵਾ ਸਤਵੀਰ ਸਿੰਘ ਦੀ। ਆਹ ਦੇਖ ਲਓ, ਆਹ ਆਂਟੀ ਹੁਣੀ ਆਏ ਲੇਟ ਹੋਣੇ, ਖਾਣ ਦੇ ਟਾਈਮ ਆ ਗਏ, ਮਾਈਆਂ ਲਾਉਣ ਵੇਲੇ ਨਹੀਂ ਆਏ। ਹਾਂਜੀ, ਲੇਟ ਕਾਹਤੋਂ ਆਏ ਦੱਸੋ?
ਹਾਂਜੀ, ਮੈਂ ਤਾਂ ਸੂਟ ਪ੍ਰੈਸ ਕਰਨ ਲੱਗ
ਆ ਲਓ ਜੀ, ਚਾਚੀ ਦਾ ਕਹਿੰਦੇ ਸੂਟ ਪ੍ਰੈਸ ਆ ਜਿਹੜਾ ਪਾਇਆ ਹੈ ਸੂਟ, ਇਹ ਨਵਾਂ ਨਵਾਂ ਸਵਾਇਆ ਚਾਚੀ?
ਹਾਂ, ਸੂਟ ਪ੍ਰੈਸ ਕਰਨ।
ਲਓ ਜੀ, ਨਵੇਂ ਸੂਟ ਪਾ ਪਾ ਕੇ ਆਏ ਆ, ਪਰ ਹੋ ਗਏ ਲੇਟ ਤੁਸੀਂ।
ਮੈਂ ਤਾਂ ਬਹੁਤ ਪਹਿਲਾਂ ਦੀ, ਮੈਂ ਤਾਂ ਆ ਕੇ ਇਹਨਾਂ ਨੂੰ ਤਿਆਰ ਕਰਨ ਡਈ। ਸਿਰ ਵਾਹੁਣ ਲੱਗ ਪਈ ਸੀ।
ਆਹੋ, ਸਲਾਹ ਕਰ ਲਓ ਪਹਿਲਾਂ, ਲੇਟ ਆਈਆਂ ਕਿਉਂ ਤੁਸੀਂ ਸਾਰੀਆਂ ਇਹਦੀਆਂ? ਇਹ ਲੇਟ ਹੋਈਆਂ ਆ।
ਇਹ ਲੇਟ ਹੋਈ ਆ।
ਚਲੋ ਵੇ, ਜੁਰਮਾਨਾ, ਭਟੂਰੇ ਖਾਓ ਜਾ ਕੇ ਪਹਿਲਾਂ, ਫੇਰ ਗੱਲ ਕਰਦੇ ਆ। ਆ ਜਾਓ, ਆ ਜਾਓ ਪਹਿਲਾਂ ਵੇ, ਪਹਿਲਾਂ ਭਟੂਰੇ ਛਕੋ, ਫੇਰ ਬਾਕੀ ਗੱਲ ਕਰਦੇ ਤੁਹਾਡੇ ਨਾਲ।